ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਾਂ ਅਸੀਂ ਆਏ ਸੀ, ਮੈਂ ਤੇ ਰਿਪਨ, ਖੇਤ। ਇੱਥੇ ਸਾਡੇ ਮੋਰ ਮਾਰ ਜੇ ਖਾਏ ਰਹਿੰਦੇ ਇੱਥੇ। ਤੇ ਅਸੀਂ ਆਏ ਸੀ ਮੋਰ ਮਾਰ ਦੇਖਣ ਤੇ ਡੈਡੀ ਹੁਣੀ ਬੀਜੀ ਜਾਂਦੇ ਆ ਤੇ ਚਾਚੇ ਹੁਣੀ ਬੀਜੀ ਜਾਂਦੇ ਸਰੋਂ। ਤਾਂ ਆਪਾਂ ਪੁੱਛਦੇ ਆ ਇਹਨਾਂ ਨੂੰ। ਆਪਣੇ ਏਡੇ ਏਡੇ ਟਰੈਕਟਰ ਆਏ, ਹੱਥਾਂ ਨਾਲ ਹੀ ਉਹ ਕਰੀ ਜਾਂਦੇ ਆ, ਹਲ ਜੇ ਨਾਲ। ਤੇ ਆਹ ਦੇਖੋ, ਇੱਧਰ ਆਪਾਂ ਮੋਰ ਦੇਖਣ ਆਏ ਸੀ, ਪੁੱਛਦੇ ਆਪਾਂ। ਜਿਹੜੀ ਸਰੋਂ ਬੀਜੀ ਜਾਂਦੇ, ਏਡੇ ਏਡੇ ਟਰੈਕਟਰ ਖੜੇ ਆ, ਉਹ ਕਾਹਦੇ ਵਾਸਤੇ ਆ?
ਇਹ ਐਂ ਬੀਜੀ ਜਾਂਦੀ ਆ ਹਲ ਨਾਲ, ਟਰੈਕਟਰ ਨਾਲ ਨਹੀਂ ਬੀਜੀ ਜਾਂਦੀ ਹੁੰਦੀ।
ਅੱਛਾ।
ਹਾਂ।
ਤੇ ਕਿਹੜਾ, ਕਿਵੇਂ ਆ ਇਹ ਬੀ ਬੂ ਕਿਹੜਾ ਗਾ?
5105।
51।
ਤੇਲਾ ਨਹੀਂ ਪੈਂਦਾ।
5105 ਬੀ ਆ।
ਤੇਲਾ ਨਹੀਂ ਪੈਂਦਾ ਇਹਨੂੰ।
ਠੀਕ ਆ।
ਚਿੱਟਾ ਤੇਲਾ ਨਹੀਂ ਪੈਂਦਾ।
ਚਿੱਟਾ ਤੇਲਾ ਨਹੀਂ ਪੈਂਦਾ, ਛਾਵੇਂ ਵੱਧ ਹੁੰਦੀ ਆ ਇਹ।
ਅੱਛਾ, ਆਹੋ, ਆ ਇੱਥੇ ਛਾਂ ਕਰਕੇ ਤਾਂਹੀਓ।
ਕਣਕ ਉਹ ਨਹੀਂ ਹੁੰਦੀ, ਕਣਕ ਨੂੰ ਉਹ ਬੱਲੀ ਨਹੀਂ ਲੱਗਦੀ ਥੱਲੇ ਛਾਵੇਂ।
ਠੀਕ ਆ।
ਨਹੀਂ ਪੈਂਦੀ।
ਤਾਂ ਹੀ ਇੰਨਾ ਕੁ ਥਾਂ ਛੱਡ ਲਿਆ ਫਿਰ।
ਹਾਂ, ਫਿਰ ਇੰਨਾ ਥਾਂ ਛੱਡ ਲਿਆ।
ਠੀਕ ਆ।
ਕੱਲ ਸਾਗ ਹੋ ਜਾਊਗਾ।
ਸਰਹੰਦ ਵੇਲੇ ਨੂੰ ਸਾਗ ਹੀ ਸਾਗ ਕਰਾਂਗੇ।
ਠੀਕ ਆ।
ਆਪਣੇ ਲੰਗਰ ਨਹੀਂ ਲਾਉਂਦੇ?
ਹਾਂ, ਹਾਂ, ਹਾਂ।
ਉੱਥੇ ਨਾਲ ਤਾਂ ਉਹਨਾਂ ਨੂੰ ਦੇ ਦਾਂਗੇ, ਨਾਲੇ ਪੁੱਤ ਆਪਾਂ ਨੂੰ ਉਹ ਹੋ ਜਾਊਗਾ, ਸਰੋਂ ਦਾ ਤੇਲ ਹੋ ਜਾਊਗਾ।
ਠੀਕ ਆ, ਨਾਲੇ ਖਲ ਹੋ ਜੂ।
ਖਲ ਹੋ ਜੂ।
ਤੇ ਫਿਰ ਕਿੰਨਾ ਥਾਂ ਗਾ ਇਹ?
ਇਹਦਾ ਪੁੱਤ ਕਨਾਲ ਹੀ ਆ।
ਠੀਕ ਆ, ਇਹ ਕਨਾਲ।
ਉਧਰ ਲਾ ਤਾ।
ਕਿੱਲਾ ਉਧਰ ਆ। ਵਿੱਚ ਹੀ ਆਲੂ ਲਾਈ ਜਾਂਦੇ, ਵਿੱਚ ਹੀ ਕਣਕ ਲਾਈ ਜਾਂਦੇ ਹੋ।
ਉਹ ਤਾਂ ਸਾਰੀਆਂ ਵੈਰਾਈਟੀਆਂ ਚਾਹੀਦੀਆਂ ਖਾਣ ਨੂੰ। ਮਟਰ ਵੀ ਲਾਏ ਆਪਾਂ, ਸੋਲੀਆ ਵੀ ਲਾਇਆ।
ਠੀਕ ਆ।
ਗੋਭੀ ਵੀ ਲਾਈ ਆ।
ਸਾਰਾ ਕੁਝ ਲਾਤਾ।
ਸਾਰਾ, ਫਿਰ ਖਾਵਾਂਗੇ ਕੀ?
ਮਤਲਬ ਘਰ ਦੀ ਚੀਜ਼ ਹੋ ਗਈ।
ਹਾਂ, ਘਰ ਦੀ ਚੀਜ਼ ਆ।
ਇਹ ਤਾਂ ਤੇਲ ਬਣ ਜੂ ਤੇ ਨਾਲੇ ਖਲ ਬਣ ਜੂ।
ਹਾਂ।
ਠੀਕ ਆ।
ਨਾਲੇ ਸਾਗ ਖਾਇਆ ਕਰਾਂਗੇ।
ਹਾਂ, ਹਾਂ। ਤੇ ਮੈਂ ਤੇ ਰਿਪਨ ਤਾਂ ਇੱਧਰ ਮੋਰ ਮਾਰ ਦੇਖਣ ਆਏ ਸੀ।
ਦੇਖ ਲਓ ਪੁੱਤ ਮੋਰ, ਆ ਦਿਖਾ ਦੇ, ਰਹਿੰਦੇ ਆਪਣੇ।
ਆ ਦੇ ਖਾਸੇ ਤੋਤੇ ਤਾਤੇ, ਗਟਾਰਾਂ ਗਟੂਰਾਂ ਹੀ ਬੈਠੀਆਂ ਇੱਥੇ। ਹਾਂ।
ਇਹ ਅੰਗਰੇਜ਼ਾਂ ਵੇਲੇ ਦੀ ਕੋਠੀ ਆ, ਪਹਿਲਾਂ ਇੱਥੇ ਗੋਰੇ ਰਹਿੰਦੇ ਹੁੰਦੇ ਸੀ।
ਆ ਇਸ ਥਾਂ ਤੇ?
ਇਸ ਥਾਂ ਤੇ, ਹਾਂ, ਉਹ ਪਰੇ ਆ।
ਹਾਂ, ਹੈਗਾ ਉੱਧਰ ਕੱਚੀਆਂ ਝੋਪੜੀਆਂ ਹੀ ਆ।
ਪਹਿਲੇ ਪਾਸੇ ਆ, ਹਾਂ।
ਹਾਂ।
ਇਹ ਕਿਸੇ ਬੰਦੇ ਨੇ ਹੁਣ ਲੈ ਲਈ, ਉਹ ਕਹਿੰਦਾ ਜੁਗਾੜ ਬਣਾਉਣਾ ਗਾ।
ਉਹ ਪ੍ਰੀ ਵੈਡਿੰਗ ਵਾਲਾ ਬਣਾਉਂਦਾ ਕੋਈ।
ਹਾਂ, ਪ੍ਰੀ ਵੈਡਿੰਗ ਵਾਲਾ।
ਠੀਕ ਆ।
ਗੋਰੇ ਇੱਥੇ ਰਹਿੰਦੇ ਹੁੰਦੇ ਸੀ, ਸਾਰਾ ਕੁਝ ਇਹਦੇ ਵਿੱਚ ਹੁੰਦੇ ਸੀ।
ਠੀਕ ਆ, ਠੀਕ ਆ।
ਜਿੱਥੇ ਮੋਰ ਰਹਿੰਦੇ ਆ ਆਪਣੇ, ਹਾਂ, ਹੁਣ ਭਗਤ ਹੋਣਾ ਇਹਨਾਂ ਕੋਲੇ।
ਹਾਂ, ਉੱਥੇ ਝਿੜੀ ਚ ਵੀ ਬਹੁਤ ਆ।
ਝਿੜੀ ਚ ਰਹਿੰਦੇ ਆ, ਹਾਂ।
ਹਾਂ। ਆਹ ਕਣਕ ਫਿਰ ਕਿੰਨੇ ਥਾਂ ਚ ਆ?
ਕਣਕ ਬਸ 17 ਕਿੱਲੇ ਲਾ ਦੇ ਪੁੱਤ, ਆਹ ਕਣਕ ਰਹਿ ਗਈ।
17 ਕਿੱਲੇ ਕਣਕ ਦੇ ਲਾਤੇ ਆ, ਛਾਂ ਦਾ ਕਰਕੇ ਇੱਥੇ ਸਰੋਂ ਲਾਤੀ।
ਹਾਂ।
ਠੀਕ ਆ।
ਕਰਿਆ ਕਰੋ ਖੇਤੀ ਕਿ ਬਾਹਰ ਹੀ ਜਾਣਾ?
ਹੈਂ?
ਕਰੋਗੇ ਖੇਤੀ ਕਿ ਬਾਹਰ ਹੀ ਜਾਣਾ?
ਕਰਾਂਗੇ ਖੇਤੀ ਤਾਂ।
ਐਂ ਖਿੱਚਣੇ ਪੈਣਗੇ, ਕਹਿੰਦਾ ਟਰੈਕਟਰ ਏਡੇ ਏਡੇ ਆ।
ਪਰ ਮਸ਼ੀਨ ਮਸਾਨ ਨਾਲ ਹੀ ਬੀਜੀ ਜਾਂਦੀ ਹੁੰਦੀ ਇਹ।
ਐਂ ਬੀਜਣੀ ਪਊ, ਬੀਜ ਕੇ ਦੇਖ ਲਾ, ਦੇਖ ਲੈ ਕਿੰਨਾ ਕੁ ਬੀਜ ਪੈਂਦਾ, ਦਿਖਾ ਜਾ।
ਆਇਆ ਦੇਖ ਲੈਂਦੇ ਆ।
ਆਹ ਦੇਖ ਲੈ, ਇੰਨੇ ਕੁ ਨਾ ਉਹ ਤੱਕਰ ਜਾਣਾ, ਦੇਖ ਲੈ ਕਿੰਨਾ ਕੁ।
ਚੱਲ ਚੱਲ।
ਦੇਖ, ਆ ਇੰਨੇ ਨਹੀਂ ਹਿੱਟਣਾ, ਦੇਖ। ਦੇਖ ਲੈ, ਦੇਖ ਲੈ।
ਇਹ ਵੀ ਕੋਈ ਬੰਦਾ ਵੀ ਪਾ ਸਕਦਾ।
ਹਾਂ।
ਹਾਂ, ਮਾੜਾ ਮਾੜਾ ਮਾੜਾ, ਪਤਾ ਨਹੀਂ ਬਾਹਲਾ ਹੋ ਜੂ।
ਦੋ ਦੋ ਦਾਣੇ ਡਿੱਗਦੇ ਆ।
ਹਾਂ ਬਸ।
ਫਿਰ ਇਹਦੇ ਵਿੱਚ ਦੀਆਂ ਐਂ ਨਾਲ ਦੀ ਨਾਲ ਉੱਤੇ ਮਿੱਟੀ ਪਈ ਜਾਂਦੀ ਆ।
ਆ ਨਾਲ ਦੀ ਨਾਲ ਮਿੱਟੀ ਪਈ ਜਾਂਦੀ ਆ।
ਠੀਕ ਆ।
ਹਾਂ।
ਆਹ ਸਿਆਲਾਂ 'ਚ ਫਿਰ ਚਾਹੇ ਬਾਅਦ 'ਚ ਗੁੱਡ ਲੈ ਇਹਨਾਂ ਨੂੰ।
ਨਾ, ਇਹ 'ਚ ਕੁਛ ਹੁੰਦਾ ਹੀ ਨਹੀਂ, ਇਹਨਾਂ ਨੇ ਦੱਬ ਲੈਣਾ, ਗੁੱਲੀ ਡੰਡਾ ਕੁਛ ਨਹੀਂ ਹੁੰਦਾ।
ਅੱਛਾ, ਖੱਬਲ ਖੁੱਬਲ?
ਖੱਬਲ ਖੁੱਬਲ ਕੁਛ ਨਹੀਂ ਹੁੰਦਾ।
ਠੀਕ ਆ।
ਹਾਂ।
ਰੇਹਾਂ ਸਪਰੇਹਾਂ ਫਿਰ ਇਹਦੇ?
ਇਹਦੇ ਸਪਰੇਅ ਇੱਕ ਤੇਲੇ ਵਾਲੀ ਹੋਊ।
ਕੱਲੀ ਤੇਲੇ ਵਾਲੀ।
ਹਾਂ, ਇਹਦਾ ਆਪਾਂ ਰੇਹ ਵੀ ਨਹੀਂ ਪਾਇਆ ਇਹਦੇ ਚ, ਕੁਛ ਨਹੀਂ ਪਾਇਆ, ਕੱਲੀ ਸਰੋਂ ਹੀ ਆ।
ਕਿੰਨੇ ਦਿਨਾਂ 'ਚ ਆ ਜਾਂਦੀ ਆ ਫਿਰ ਇਹ?
ਇਹ 120 ਦਿਨ ਲੈਂਦੀ ਆ।
120।
ਹਾਂ, ਕਣਕ ਤੋਂ 20 ਦਿਨ ਘੱਟ ਲੈਂਦੀ, 10 ਦਿਨ, 20 ਦਿਨ ਬਸ ਇੰਨੇ ਕੁ।
ਠੀਕ ਆ।
ਹਾਂ, ਕਣਕ ਲੈਂਦੀ ਆ 150, 140।
140 ਦਿਨ ਕਣਕ ਲੈ ਜਾਂਦੀ ਆ।
ਹਾਂ।
ਤੇ ਇਹ 120?
ਉਹ 150 ਦਿਨ ਲੈ ਜਾਂਦੀ ਕਣਕ।
ਠੀਕ ਆ। ਮਿੱਤਰੋ, ਐਂ ਬੀਜੀ ਜਾਂਦੀ ਆ ਸਰੋਂ, ਉਧਰ ਵੀ ਬੀਜੀ ਆਪਾਂ।
ਠੀਕ ਆ।
ਛਾਂ ਕਰਕੇ ਆਪਾਂ ਇੱਥੇ ਸਰੋਂ ਬੀਜਤੀ। ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਤਾਂ ਲੋਕਾਂ ਨੂੰ ਦਿਖਾਓ ਫਿਰ ਸਰੋਂ ਬੀਜਦੇ ਆਪਾਂ ਖੇਤ। ਧੰਨਵਾਦ।